ਧੰਨ ਵਾਹਿਗੁਰੂ ਸਾਹਿਬ ਜੀਓ। ਰਾਗ ਗਉੜੀ ਪੂਰਬੀ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਵਣ ਗੁਣ ਪ੍ਰਾਨਪਤਿ ਮਿਲਉ ਮੇਰੀ ਮਾਈ। ਰਹਾਉ। ਰੂਪਹੀਨ ਬੁੱਧ ਬਲਹੀਨੀ ਮੋਹਿ ਪਰਦੇਸਣ ਦੂਰ ਤੇ ਆਈ। ਨਾਹਿਨ ਦਰਬ ਨਾ ਜੋਬਨ ਮਾਤੀ ਮੋਹਿ ਅਨਾਥ ਕੀ ਕਰੋ ਸਮਾਈ। ਖੋਜਤ ਖੋਜਤ ਭਈ ਬੈਰਾਗਣ ਪ੍ਰਭ ਦਰਸ਼ਨ ਕੋ ਹਉ ਫਿਰਤ ਤਿਸਾਈ। ਦੀਨ ਦਿਆਲ ਕਿਰਪਾਲ ਪ੍ਰਭ ਨਾਨਕ ਸਾਧ ਸੰਗ ਮੇਰੀ ਜਲਣ ਬੁਝਾਈ। ਦੀਨ ਦਿਆਲ ਕਿਰਪਾਲ ਪ੍ਰਭ ਨਾਨਕ ਸਾਧ ਸੰਗ ਮੇਰੀ ਜਲਣ ਬੁਝਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਦੋ ਸੌ ਚਾਰ ਦੇ ਉੱਪਰ ਅੰਕਿਤ ਹੈ। ਰਾਗ ਗਉੜੀ ਹੈ, ਪੂਰਬੀ ਰਾਗ ਦੀ ਇੱਕ ਕਿਸਮ ਹੈ। ਮਹੱਲਾ ਪੰਜਵਾਂ। ਪੰਜਵੇਂ ਸਾਹਿਬ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਇਹ ਉਚਾਰਨ ਕੀਤਾ ਪਾਵਨ ਸ਼ਬਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਉਹ ਸਾਰਿਆਂ ਦੇ ਵਿੱਚ ਵਿਆਪਕ ਹੈ ਔਰ ਸਤਿਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਜਿਹੜਾ ਪ੍ਰਮਾਤਮਾ ਦੇ ਮਾਰਗ ਤੇ ਮਨੁੱਖ ਚੱਲਦਾ ਹੈ ਨਾ, ਉਹਦੇ ਅੰਦਰ ਜਗਿਆਸਾ ਹੁੰਦੀ ਹੈ, ਲਾਲਸਾ ਹੁੰਦੀ ਹੈ ਵੀ ਕਿਹੜੇ ਗੁਣ ਕਰਕੇ ਮੈਂ ਪ੍ਰਮਾਤਮਾ ਨੂੰ ਮਿਲ ਸਕਾਂ। ਦੇਖੋ ਨਾ ਕਿੰਨੀ ਸੋਹਣੀ ਸਤਿਗੁਰ ਨੇ ਉਦਾਹਰਨ ਦਿੱਤੀ, ਆਪਾਂ ਰੋਜ਼ ਪੜ੍ਹਦੇ ਹਾਂ।
ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਵੈਸੇ ਵੀ ਆਪਾਂ ਕਿਤੇ ਜਾਂਦੇ ਉਸ ਹਿਸਾਬ ਦੇ ਨਾਲ ਹੀ ਉਸ ਬੰਦੇ ਵਾਸਤੇ ਤੋਹਫਾ ਲੈ ਕੇ ਜਾਂਦੇ, ਜਿੱਦਾਂ ਦਾ ਬੰਦਾ ਹੁੰਦਾ। ਮਹਾਰਾਜ ਕਹਿੰਦੇ ਫੇਰ ਕੇ ਅੱਗੇ ਰੱਖੀਏ। ਵੈਸੇ ਨਾ ਉਚਾਰਨ ਕਰਨ ਲੱਗਿਆਂ ਆਪਾਂ ਇਕੱਠਾ ਪੜ੍ਹ ਦਿੰਦੇ ਹਾਂ, ਫੇਰ ਕੇ ਅੱਗੇ ਰੱਖੀਏ। ਵੈਸੇ ਨਾ ਪੰਜਾਬੀ ਵਿੱਚ ਕਹਿੰਦੇ ਫੇਰ ਕੇ, ਘੁਮਾ ਕੇ, ਉਹਦਾ ਅਰਥ ਉਹ ਬਣ ਜਾਏਗਾ। ਕਹਿੰਦੇ ਫੇਰ ਕੇ ਅੱਗੇ ਰੱਖੀਏ ਜਿਤ ਦਿਸੈ ਦਰਬਾਰ। ਦੂਸਰੀ ਗੱਲ ਵੀ ਆਪਾਂ ਕਿਹੜੀ ਗੱਲ ਕਰਨੀ ਜਾ ਕੇ ਸੋਚਦੇ ਜਾਂਦੇ ਆ ਨਾ ਆਪਾਂ, ਤੇ ਰੱਬ ਨੂੰ ਮਿਲਣਾ ਤੇ ਕਹਿੰਦੇ ਮੂੰਹੋਂ ਕਹਿ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਫਿਰ ਨਾਲ ਸਤਿਗੁਰ ਨੇ ਜਵਾਬ ਦਿੱਤਾ, ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਕੀ ਮਿਲੇਗਾ? ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ, ਨਾਨਕ ਏਵਾ ਜਾਣੀਏ ਸਭ ਆਪੇ ਸਚਿਆਰ। ਵੀ ਅਸੀਂ ਕਿਹੜੇ ਗੁਣ ਧਾਰਨ ਕਰੀਏ? ਸ਼ਬਦ ਆਇਆ ਹੈ, ਰਹਾਉ ਦੀ ਪੰਕਤੀ ਹੈ, ਕਵਣ ਗੁਣ ਪ੍ਰਾਨਪਤ ਮਿਲੋ ਮੇਰੀ ਮਾਈ ਰਹਾਉ। ਮਾਈ ਦਾ ਇੱਥੇ ਅਰਥ ਹੈ ਮੇਰੀ ਮਾਂ। ਮੈਂ ਉਸ ਪ੍ਰਮਾਤਮਾ ਨੂੰ ਕਿਹੜੇ ਗੁਣਾਂ ਨਾਲ ਮਿਲਾਂ, ਕਿਉਂਕਿ ਮੇਰੇ ਅੰਦਰ ਕੋਈ ਵੀ ਗੁਣ ਨਹੀਂ ਹੈ। ਕਿਉਂਕਿ ਜਦੋਂ ਆਪਾਂ ਆਪਣੇ ਅੰਦਰ ਦੇਖਦੇ ਹਾਂ ਨਾ, ਤੇ ਸਾਨੂੰ ਪਤਾ ਲੱਗਦਾ ਵੀ ਅਸੀਂ ਕੀ ਕਿੱਥੇ ਖੜ੍ਹੇ ਹਾਂ। ਭੱਟ ਕੀਰਤ ਜੀ ਦੇ ਸ਼ਬਦ ਜਿਹੜੇ ਆ ਨਾ, ਉਹਨਾਂ ਦੀ ਤਾਂ ਭਾਵਨਾ ਸੀ, ਉਹਨਾਂ ਨੇ ਉਹ ਭਾਵਨਾ ਗੁਰੂ ਦੇ ਪ੍ਰਤੀ ਦਰਸਾਈ ਆ। ਤੇ ਅਸੀਂ ਅਰਦਾਸ ਕਰਨੀ ਜਿਸ ਵੇਲੇ ਉਹ ਸ਼ਬਦ ਦੇ ਵਿੱਚ ਦੇਖਣਾ ਨਾ ਆਪਣੇ ਆਪ ਨੂੰ, ਕਹਿੰਦੇ ਹਮ ਅਵਗੁਣ ਭਰੇ ਏਕ ਗੁਣ ਨਾ, ਕੋਈ ਵੀ ਗੁਣ ਨਹੀਂ ਹੈ। ਜਿੰਨੇ ਵੀ ਗੁਣ ਹੈ ਨਾ, ਇਹ ਸਾਰੇ ਪਰਮੇਸ਼ਰ ਦੇ। ਜੇ ਆਪਣੇ ਕੋਲ ਚੰਗੇ ਗੁਣ ਆ ਨਾ ਆਪਣੇ ਕੋਲ, ਇਹ ਸਾਰੇ ਪਰਮੇਸ਼ਰ ਕੋਲ ਹੈ। ਤੇ ਜੇ ਉਹ ਪਰਮੇਸ਼ਰ ਗੁਣ ਵਾਪਸ ਲੈ ਲਵੇ ਤੇ ਸਾਡੇ ਕੋਲ ਕੀ ਹੈ? ਕੁਛ ਵੀ ਨਹੀਂ ਹੈ। ਮਹਾਰਾਜ ਕਹਿੰਦੇ ਭਾਈ ਉਹ ਪਰਮੇਸ਼ਰ ਦੇ ਗੁਣ ਹਨ, ਬਹੁ ਗੁਣ ਮੇਰੇ ਸਾਹਿਬੈ ਭਾਈ ਹਉ ਤਿਸ ਕੇ ਬਲ ਜਾਉ। ਉਹ ਨਿਰਗੁਣ ਆਰੇ ਪਾਲਦਾ ਭਾਈ ਦੇਹ ਨਿਥਾਵੇਂ ਥਾਉ। ਸਾਡੇ ਵਿੱਚ ਕੋਈ ਗੁਣ ਨਹੀਂ, ਸਭ ਗੁਣ ਤੇਰੇ ਮੈਂ ਨਾਹੀ ਕੋਈ। ਪਰ ਨਾਲ ਆਖਿਆ ਬਿਨ ਗੁਣ ਕੀਤੇ ਭਗਤ ਨਾ ਹੋਏ। ਭਗਤ ਇੱਥੇ ਅਰਥ ਹੈ ਭਗਤੀ।
ਜਿੰਨੇ ਤੱਕ ਗੁਣ ਧਾਰਨ ਨਹੀਂ ਕਰਾਂਗੇ ਤੇ ਓਨੇ ਦੇਰ ਪ੍ਰਾਪਤੀ ਨਹੀਂ ਹੋਏਗੀ। ਜਿੰਨੇ ਤੱਕ ਬਾਣੀ ਨਹੀਂ ਪੜ੍ਹਾਂਗੇ ਨਾ, ਕਿੰਨੀ ਸਮਝ ਲੱਗ ਰਹੀ ਆਪਾਂ ਰੋਜ਼ ਸ਼ਬਦ ਪੜ੍ਹ ਰਹੇ ਹਾਂ। ਮਹਾਰਾਜ ਨੇ ਕਿੱਡੀ ਮਿਹਨਤ ਕੀਤੀ ਹੈ, ਕਿੱਡਾ ਤੁਹਾਨੂੰ ਤਰੀਕਿਆਂ ਨਾਲ ਉਦਾਹਰਨਾਂ ਦੇ ਦੇ ਕੇ ਸਮਝਾਇਆ। ਪਰ ਹੁੰਦਾ ਕਿ ਅਸੀਂ ਸਿਰਫ ਲੋਕ, ਆਮ ਲੋਕ, ਆਮ ਆਮ ਗੱਲ ਨਹੀਂ ਕਰ ਰਿਹਾ, ਕਈ ਲੋਕਾਂ ਦੀ ਸੋਚ ਹੁੰਦੀ ਹੈ, ਉਹ ਸਾਰੀ ਜ਼ਿੰਦਗੀ ਉਹਨਾਂ ਦੀ ਸਵਾਲਾਂ ਜਵਾਬਾਂ ਵਿੱਚ ਨਿਕਲ ਜਾਂਦੀ, ਇੱਦਾਂ ਕਿੱਦਾਂ, ਆਹ ਕਿੰਨਾ, ਆਹ ਕੀ ਹੈ, ਕਿੰਤੂ ਪਰੰਤੂ ਦੇ ਵਿੱਚ ਨਿਕਲ ਜਾਂਦੀ। ਇੱਕ ਉਹ ਪੁਰਾਣੇ ਸਿਆਣੇ ਨੇ ਕਹਾਵਤ ਬਣਾਈ ਸੀ ਨਾ ਵੀ ਅੰਬ ਖਾਣੇ ਜਾਂ ਦਰਖਤ ਗਿਣਨੇ ਆ। ਉਹ ਇੱਕ ਕਹਾਵਤ ਇਸ ਕਰਕੇ ਬਣੀ ਸੀ, ਦੋ ਭਰਾ ਸੀਗੇ, ਉਹ ਬਾਗ ਸੀ ਅੰਬਾਂ ਦਾ ਤੇ ਦੋਨਾਂ ਦੀ ਸੋਚ ਅਲੱਗ-ਅਲੱਗ ਸੀ। ਉਹ ਭਰਾ ਚਲਾ ਗਿਆ ਤੇ ਛੋਟਾ ਚਲਾ ਗਿਆ ਤੇ ਬਾਗ ਦੇ ਵਿੱਚ, ਤੇ ਬਾਗ ਦਾ ਜਿਹੜਾ ਰੱਖ ਰਖਾਅ ਰੱਖਣ ਵਾਲਾ ਬੰਦਾ ਸੀ ਨਾ, ਉਹਨੇ ਆਣਾ ਜੀ ਆਇਆਂ ਨੂੰ ਆਖਿਆ, ਕਹਿੰਦਾ ਜੀ ਬੈਠੋ ਅੰਬ ਖਿਲਾਈਏ। ਕਹਿੰਦਾ ਜੀ ਖਿਲਾਓ। ਉਹਨੇ ਅੰਬ ਖਿਲਾਏ ਤਰ੍ਹਾਂ ਤਰ੍ਹਾਂ ਦੇ ਜਿਹੜੇ ਬਾਗ 'ਚ ਲੱਗੇ ਸੀ, ਬੜਾ ਸੰਤੁਸ਼ਟ ਹੋ ਗਿਆ ਖਾ ਕੇ। ਤੇ ਕਹਿੰਦਾ ਕਿੱਥੋਂ ਆਇਆ? ਵੱਡਾ ਭਰਾ ਪੁੱਛਦਾ, ਕਹਿੰਦਾ ਮੈਂ ਬਾਗ ਵਿੱਚ ਗਿਆ ਸੀ, ਅੰਬ ਖਾ ਕੇ ਆਇਆ। ਉਹ ਵੀ ਚਲਾ ਗਿਆ, ਪਰ ਉਹਦੀ ਸੋਚ ਜਿਹੜੀ ਅਲੱਗ ਸੀ। ਉਹਨੇ ਜਾ ਕੇ ਨਾ ਬਾਗ ਨੂੰ ਦੇਖਣਾ ਸ਼ੁਰੂ ਕਰ ਦਿੱਤਾ, ਕਿਹੜਾ ਦਰਖਤ ਹੈ, ਕਿੱਦਾਂ ਦਾ ਦਰਖਤ ਹੈ, ਕਿੰਨੇ ਦਰਖਤ ਹੈ, ਖਾਧਾ ਕੁਛ ਵੀ ਨਹੀਂ। ਉੱਥੋਂ ਕਹਾਵਤ ਬਣੀ ਸੀ ਵੀ ਅੰਬ ਖਾਣੇ ਜਾਂ ਫਿਰ ਦਰਖਤ ਗਿਣਨੇ ਆ। ਤੇ ਉਹ ਫਿਰ ਕਈ ਹੁੰਦੇ ਆ ਵੀ ਸਵਾਲ ਹੀ ਕਰਦੇ ਰਹਿੰਦੇ ਆ, ਪਰ ਰਸ ਨਹੀਂ ਲੈਂਦੇ ਜੀਵਨ ਦੇ ਵਿੱਚ। ਤੇ ਮਹਾਰਾਜ ਕਹਿੰਦੇ ਭਾਈ ਠੀਕ ਹੈ, ਸਵਾਲ ਪੈਦਾ ਹੋਣਾ ਵੀ ਬਹੁਤ ਚੰਗੀ ਗੱਲ ਹੈ, ਸਵਾਲ ਉਹ ਕਰੋ ਜਿਹਦੇ ਨਾਲ ਸਾਨੂੰ ਕੁਝ ਸਮਝ ਲੱਗ ਜਾਏ। ਕਈ ਬੇਤੁਕੇ ਸਵਾਲ ਜਿਹੜੇ ਆ ਉਹ ਸਾਰੀ ਜ਼ਿੰਦਗੀ ਮਨੁੱਖ ਕਰਦਾ ਰਹਿੰਦਾ। ਆ ਕਿੰਨੇ ਪਾਠ ਕਰਨਾ ਚਾਹੀਦਾ, ਕਦੋਂ ਕਰਨਾ ਚਾਹੀਦਾ, ਕਿੱਧਰ ਮੂੰਹ ਕਰਕੇ ਕਰਨਾ ਚਾਹੀਦਾ। ਅੱਜ ਕੱਲ੍ਹ ਤਾਂ ਨਵੇਂ ਨਵੇਂ ਤਮਾਸ਼ੇ ਸ਼ੁਰੂ ਕਰ ਦਿੱਤੇ। ਬਾਬਾ ਦੀਪ ਸਿੰਘ ਜੀ ਦੀ ਫੋਟੋ ਲਾਓ, ਉਹਦੇ ਅੱਗੇ ਜੋਤ ਜਗਾਓ, ਉਸ ਜੋਤ ਵਿੱਚੋਂ ਘਿਓ ਲੈ ਕੇ ਆਪਣੇ ਢਿੱਡ ਤੇ ਲਾਓ, ਸਾਰੀਆਂ ਬਿਮਾਰੀਆਂ ਠੀਕ ਹੋ ਜਾਣਗੀਆਂ, ਬੋਲੋ ਸਤਿਨਾਮ ਵਾਹਿਗੁਰੂ। ਇੱਦਾਂ ਦਾ ਤਾਂ ਕੰਮ ਸ਼ੁਰੂ ਹੋਇਆ। ਤੇ ਸਤਿਗੁਰੂ ਨੇ ਸਾਡੇ ਉੱਪਰ ਬੜੀ ਕਿਰਪਾ ਕੀਤੀ ਹੈ, ਬੜੀ ਬਖਸ਼ਿਸ਼ ਕੀਤੀ। ਸਾਨੂੰ ਆਖਿਆ ਜਦੋਂ ਬਾਣੀ ਪੜ੍ਹੋਗੇ, ਬਾਣੀ ਦੇ ਨਾਲ ਤੁਹਾਨੂੰ ਸਭ ਕੁਝ ਪ੍ਰਾਪਤ ਹੋਏਗਾ, ਬਾਣੀ ਦੇ ਨਾਲ। ਮਹਾਰਾਜ ਕਹਿੰਦੇ ਕਿਹੜਾ ਗੁਣ ਜੀਵਨ ਵਿੱਚ ਧਾਰਨ ਕਰੀਏ ਜਿਹਦੇ ਨਾਲ ਉਹ ਪ੍ਰਮਾਤਮਾ ਮਿਲ ਜਾਏ, ਕਿਉਂਕਿ ਮੇਰੇ ਵਿੱਚ ਗੁਣ ਕੋਈ ਨਹੀਂ। ਜਦੋਂ ਮੈਂ ਆਪਣੇ ਵੱਲ ਦੇਖਦਾ ਮੇਰੇ ਵਿੱਚ ਗੁਣ ਕੋਈ ਨਹੀਂ। ਕਵਣ ਗੁਣ ਪ੍ਰਾਣਪਤ, ਪ੍ਰਾਣ ਕਹਿੰਦੇ ਪ੍ਰਾਣਪਤੀ, ਜਿਹੜਾ ਮੇਰਾ ਪ੍ਰਾਣਾਂ ਦਾ ਪਤੀ ਹੈ, ਮੇਰਾ ਸਹਾਰਾ ਹੈ।
ਕਵਣ ਗੁਣ ਪ੍ਰਾਨਪਤ ਮਿਲੋ ਮੇਰੀ ਮਾਈ। ਹੇ ਮੇਰੀ ਮਾਂ, ਮੈਂ ਉਹਨੂੰ ਕਿੱਦਾਂ ਮਿਲਾਂ, ਕਿਉਂਕਿ ਮੇਰੇ ਅੰਦਰ ਤਾਂ ਗੁਣ ਹੀ ਕੋਈ ਨਹੀਂ। ਜਦੋਂ ਮੈਂ ਆਪਣੇ ਵੱਲ ਦੇਖਦਾ ਗੁਣ ਕੋਈ ਨਹੀਂ। ਕਿਉਂਕਿ ਜਦੋਂ ਅਰਦਾਸ ਕਰਨੀ ਹੈ ਨਾ, ਬੇਨਤੀ ਕਰਨੀ ਹੈ, ਇੱਕ ਰਸਮ ਜਿਹੀ ਹੋ ਗਈ ਹੈ। ਜੇ ਆਪਾਂ ਅਰਦਾਸ ਕਰਦੇ ਹਾਂ, ਅਰਦਾਸ ਤਾਂ ਸਾਡਾ ਬਹੁਤ ਵੱਡਾ ਜੀਵਨ ਹੈ, ਬਹੁਤ ਵੱਡਾ ਕੋਈ ਗੁਰੂ ਮਹਾਰਾਜ ਨੇ ਬਹੁਤ ਕੁਝ ਸਾਨੂੰ ਦਿੱਤਾ। ਜੇ ਆਪਾਂ ਅਰਦਾਸ ਕਰਦੇ ਹਾਂ ਨਾ, ਤੇ ਉਹਦੇ ਅੱਗੇ ਇੱਕ ਪਦਾ ਪੜ੍ਹਦੇ ਹਾਂ ਆਪਾਂ, ਤੂੰ ਠਾਕੁਰ ਤੁਮ ਪਹਿ ਅਰਦਾਸ। ਕਿੰਨਾ ਸੋਹਣਾ ਮਹਾਰਾਜ ਨੇ ਇੱਕ ਇੱਕ ਸ਼ਬਦ ਸਾਨੂੰ, ਉਹ ਵੀ ਅਰਦਾਸ ਹੀ ਹੈ। ਤੂੰ ਠਾਕੁਰ ਤੁਮ ਪਹਿ ਅਰਦਾਸ, ਤੂੰ ਸਾਡਾ ਮਾਲਕ ਹੈ ਤੇ ਤੇਰੇ ਅੱਗੇ ਸਾਡੀ ਅਰਦਾਸ। ਜੀਉ ਪਿੰਡ ਸਭ ਤੇਰੀ ਰਾਸ, ਇਹ ਜਿੰਦ ਇਹ ਸਰੀਰ ਤੇਰੀ ਪੂੰਜੀ ਹੈ। ਜੀਉ ਪਿੰਡ ਸਭ ਤੇਰੀ ਰਾਸ, ਤੂੰ ਮਾਤ ਪਿਤਾ ਹਮ ਬਾਰਕ ਤੇਰੇ। ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਕੋਈ ਨਾ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਕਿਉਂਕਿ ਸਾਨੂੰ ਰੋਜ਼ ਸਮਝ ਆਉਂਦੀ ਹੈ, ਰੋਜ਼ ਸਮਝ ਆ ਰਹੀ ਹੈ। ਮੈਂ ਅੱਗੇ ਵੀ ਇੱਕ ਦਿਨ ਬੇਨਤੀ ਕੀਤੀ ਸੀ, ਅਰਦਾਸ ਆਪਾਂ ਸਾਰੇ ਕਰਦੇ ਹਾਂ। ਅਰਦਾਸ ਦੇ ਆਰੰਭ ਤੇ ਲਿਖਿਆ ਸ਼੍ਰੀ ਭਗਉਤੀ ਜੀ ਸਾਹਿਬ। ਹੁਣ ਜੇ ਅਰਦਾਸ ਕਰਨ ਵਾਲੇ ਕੋਲ ਭਗਉਤੀ ਹੈ ਹੀ ਨਹੀਂ, ਤਾਂ ਪਹਿਲਾਂ ਗੱਲ ਤਾਂ ਭਗਉਤੀ ਦੀ ਕਰ ਰਿਹਾ ਨਾ, ਕਿਰਪਾਨ ਦੀ ਗੱਲ ਕਰ ਰਿਹਾ, ਕਿਰਪਾਨ ਹੈ ਹੀ ਨਹੀਂ ਅਰਦਾਸ ਕਰਨ ਵਾਲੇ ਕੋਲ। ਸ਼੍ਰੀ ਭਗਉਤੀ ਜੀ ਸਾਹਿਬ, ਬਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਤੇ ਉਹ ਤਾਂ ਅਰਦਾਸ ਬਹੁਤ ਕੁਝ ਅਰਦਾਸ ਦੇ ਵਿੱਚ ਗੁਰਮੁਖ ਪਿਆਰਿਆਂ ਨੇ ਐਡ ਕਰ ਦਿੱਤਾ। ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ ਜਿਨ੍ਹਾਂ ਨੇ ਕੁਛ ਜੀਵਨ ਦੇ ਵਿੱਚ ਗੁਣ ਧਾਰਨ ਕੀਤੇ ਸੀ। ਕਿੱਦਾਂ ਆਪਾਂ ਅਰਦਾਸ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਉਹਨਾਂ ਨੂੰ ਯਾਦ ਕਰਦੇ ਹਾਂ। ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ। ਇਸ ਕਰਕੇ ਯਾਦ ਕਰ ਰਹੇ ਹਾਂ ਕਿ ਉਹਨਾਂ ਨੇ ਜਿਹੜੇ ਗੁਣ ਧਾਰਨ ਕਰਕੇ ਰੱਬ ਨੂੰ ਪ੍ਰਾਪਤ ਕੀਤਾ, ਉਹਨਾਂ ਦੀ ਕਮਾਈ ਜਿਹੜੀ ਹੈ ਉਹਨੂੰ ਧਿਆਨ ਕਰਕੇ ਸਾਡੇ ਜੀਵਨ ਦੇ ਵਿੱਚ ਵੀ ਕੁਛ ਆ ਜਾਏ ਵੀ ਉਹਨਾਂ ਦੀ ਕਿਹੜੀ ਕਮਾਈ ਕੀਤੀ ਆ, ਜਿਹਨਾਂ ਨੂੰ ਰੋਜ਼ ਦਾਸ ਜਦੋਂ ਅਰਦਾਸ ਹੁੰਦੀ ਹੈ, ਸਿੱਖ ਲੱਖਾਂ ਗੁਰਦੁਆਰੇ ਆ, ਲੱਖਾਂ ਵਾਰੀ ਅਰਦਾਸ ਹੁੰਦੀ ਹੈ, ਉਹਨਾਂ ਨੂੰ ਯਾਦ ਕੀਤਾ ਜਾਂਦਾ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਸਾਨੂੰ ਸਮਝਾਉਣ ਵਾਸਤੇ ਹੈ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਦੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਕਿਹਨਾਂ ਦੀ? ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਇਸ। ਕਈ ਜਗ੍ਹਾ ਨਾ ਤੁਸੀਂ ਅਰਦਾਸ ਸੁਣਦੇ ਹੋ, ਮੈਂ ਵੀ ਹੈਰਾਨ ਹੋਇਆ ਇੱਕ ਜਗ੍ਹਾ ਅਰਦਾਸ ਸੁਣੀ, ਕਹਿੰਦੇ ਜੀ ਗੁਰਦੁਆਰਿਆਂ ਦੀ ਕਮਾਈ ਦਾ ਧਿਆਨ ਧਰ। ਆ ਗੁਰਦੁਆਰੇ ਦੀ ਕਮਾਈ ਨੇ ਤਾਂ ਭੱਠਾ ਬਿਠਾ ਦਿੱਤਾ ਵੀ ਇਹ ਸਾਡਾ ਗੁਰਦੁਆਰਾ ਜ਼ਿਆਦਾ ਵੱਡਾ ਹੈ, ਸਾਡੀ ਕਮਾਈ ਜ਼ਿਆਦਾ ਹੈ, ਕਿੰਨੀਆਂ ਲੜਾਈਆਂ ਝਗੜੇ ਹੋ ਰਹੇ। ਤੇ ਜੇ ਉਹ ਗੁਰਦੁਆਰੇ ਦੀ ਕਮਾਈ ਦਾ ਧਿਆਨ ਧਰ ਕੇ ਬੋਲੋਗੇ ਤਾਂ ਫਿਰ ਤਾਂ ਝਗੜੇ ਹੋਣੇ ਨੇ। ਅਸੀਂ ਇੰਨੀਆਂ ਐਫ ਡੀਆਂ ਕਰਾ ਲਈਆਂ, ਸਾਡੇ ਕੋਲ ਇੰਨਾ ਪੈਸਾ ਹੈ, ਉਹ ਗਰੀਬ ਗੁਰਦੁਆਰਾ ਅਮੀਰ ਗੁਰਦੁਆਰਾ ਹੈ, ਤੇ ਇੱਦਾਂ ਦੇ ਭੁਲੇਖੇ ਪਾ ਦਿੱਤੇ। ਤੇ ਸਾਨੂੰ ਤਾਂ ਕਿਹਾ ਸੀ ਉਹਨਾਂ ਦੀ ਕਮਾਈ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਇਹ ਗੁਣ ਸੀਗੇ, ਅਸੀਂ ਜੀਵਨ ਦੇ ਵਿੱਚ ਗੁਣ ਧਾਰਨ ਕਰਨੇ। ਕਿੰਨੀ ਮਿਹਨਤ ਕਰ ਰਹੇ ਸੀ ਪਾਤਸ਼ਾਹ ਜੀ, ਕਿੰਨੀ ਮਿਹਨਤ ਕਰ ਰਹੇ। ਮੈਂ ਪੜ੍ਹ ਰਿਹਾ ਸੀ ਅੱਜ, ਉਸ ਸਮੇਂ ਦੇ ਵਿੱਚ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ, ਜਿੱਥੇ ਸਿੱਖ ਨੂੰ ਇਹ ਵੀ ਮਿਲ ਰਿਹਾ ਸੀ, ਸਾਡੇ ਅੰਦਰ ਇਹ ਹੋਣੀ ਚਾਹੀਦੀ ਲਾਲਸਾ ਕਿ ਸਾਨੂੰ ਪ੍ਰਮਾਤਮਾ ਦੀਜੇ ਬੁੱਧ ਵਿਵੇਕਾ, ਸਾਨੂੰ ਵਿਵੇਕ ਦਾਨ ਬਖਸ਼ਿਸ਼ ਕਰੂ। ਮੰਗਦੇ ਨਾ ਵਿਵੇਕ ਦਾਨ, ਵਿਵੇਕ ਕਹਿੰਦੇ ਆ ਮੰਦੇ ਚੰਗੇ ਦੀ ਪਰਖ। ਅਰਦਾਸ ਤੇ ਸਾਡੇ ਹਿੱਸਾ ਬਣ ਜਾਏ ਕਿ ਦੀਜੇ ਬੁੱਧ ਵਿਵੇਕਾ, ਸਾਨੂੰ ਵਿਵੇਕ ਦਾਨ ਦੇ। ਉੱਥੇ ਨਾਲ ਨਾਲ ਗੁਰੂ ਮਹਾਰਾਜ ਜੀ ਨੇ ਸਾਨੂੰ ਜਿੱਥੇ ਪੀਰੀ ਨਾਲ ਜੋੜਿਆ, ਉੱਥੇ ਮੀਰੀ ਨਾਲ ਵੀ ਜੋੜਿਆ। ਅੱਜ ਭਾਵੇਂ ਸਾਡੇ ਵਿੱਚੋਂ ਘਟਦਾ ਜਾ ਰਿਹਾ, ਸ਼ਸਤਰ ਵਿੱਦਿਆ ਦਾ ਅਭਿਆਸ ਵੀ ਘਟਦਾ ਜਾ ਰਿਹਾ, ਸ਼ਸਤਰਾਂ ਨਾਲ ਪਿਆਰ ਵੀ ਘਟਦਾ ਜਾ ਰਿਹਾ। ਮਹਾਰਾਜ ਜੀ ਨੇ ਉੱਥੇ ਫੈਕਟਰੀ ਤਿਆਰ ਕੀਤੀ ਸੀ ਜਿੱਥੇ ਕੜਿਆਂ ਤੋਂ ਲੈ ਕੇ ਤੋਪਾਂ ਤੱਕਰ ਬਣਦੀਆਂ ਸੀ, ਕੜੇ ਤੋਂ ਲੈ ਕੇ ਤੋਪ ਤੱਕਰ ਬਣਦੀ ਸੀ, ਇੰਨਾ ਉੱਥੇ ਸ਼ਸਤਰ ਤਿਆਰ ਹੁੰਦਾ ਸੀ। ਨੌ ਮਣ ਲੋਹੇ ਨੂੰ ਕੁੱਟ-ਕੁੱਟ ਕੇ, ਅੱਜ ਤਾਂ ਮਸ਼ੀਨਾਂ ਆ ਗਈਆਂ ਨਾ, ਤੇ ਇੰਨੀਆਂ ਉਹ ਚੀਜ਼ਾਂ ਤਾਕਤਵਰ ਬਣਾਈਆਂ ਜਾਂਦੀਆਂ ਸੀ, ਮਜ਼ਬੂਤ ਬਣਾਈਆਂ ਜਾਂਦੀਆਂ ਸੀ, ਜਿਹੜੀਆਂ ਅੱਜ ਵੀ ਮੌਜੂਦ ਹਨ। ਨੌ ਮਣ ਲੋਹਾ, ਨੌ ਮਣ ਲੋਹਾ ਕਿੰਨਾ ਹੁੰਦਾ, ਉਹਨੂੰ ਕੁੱਟ-ਕੁੱਟ ਕੇ ਗਰਮ ਕਰ ਕਰਕੇ ਦੋ ਬਰਛੇ ਤਿਆਰ ਕੀਤੇ ਸੀ। ਇੱਕ ਬਰਛਾ ਨਾਗਣੀ, ਜਿਹਦੇ ਨਾਲ ਭਾਈ ਬਚਿੱਤਰ ਸਿੰਘ ਨੇ, ਜਿਹੜਾ ਮਸਤ ਹਾਥੀ ਆਇਆ ਸੀ ਨਾ, ਉਹਦੇ ਉੱਪਰ ਸੱਤ ਪਲੇਟਾਂ ਲੋਹੇ ਦੀਆਂ ਲਾਈਆਂ ਸੀ ਵੱਡੀਆਂ ਮੱਥੇ ਦੇ ਉੱਪਰ ਹਾਥੀ ਦੇ, ਵੀ ਉਹਨੇ ਜਾ ਕੇ ਆਨੰਦਗੜ੍ਹ ਕਿਲ੍ਹੇ ਦਾ ਦਰਵਾਜ਼ਾ ਤੋੜਨਾ ਸੀ।
ਉਸ ਨੂੰ ਭਾਈ ਬਚਿੱਤਰ ਸਿੰਘ ਨੇ ਉਸ ਨਾਗਣੀ ਦੇ ਨਾਲ ਜਿਹੜੀ ਇੰਨੀ ਮਿਹਨਤ ਨਾਲ ਤਿਆਰ ਕੀਤੀ ਹੈ, ਦੋ ਬਰਛੇ ਤਿਆਰ ਹੋਏ ਨੌ ਮਣ ਲੋਹੇ ਵਿੱਚੋਂ, ਨੌ ਮਣ ਲੋਹੇ ਵਿੱਚੋਂ ਇੰਨੀ ਤਿਆਰੀ ਕਰਕੇ ਉਹ ਨਾਗਣੀ ਅੱਜ ਵੀ ਸ਼੍ਰੀ ਅਨੰਦਪੁਰ ਸਾਹਿਬ ਜਿਸ ਵੇਲੇ ਆ ਸ਼ਾਮ ਦੇ ਸਮੇਂ ਵਿੱਚ ਸ਼ਸਤਰਾਂ ਦੇ ਦਰਸ਼ਨ ਕਰਾਉਂਦੇ, ਤੇ ਅੱਜ ਵੀ ਉਹ ਲੋਹੇ ਨੂੰ ਨੌ ਜਿਹੜੀਆਂ ਸੱਤ ਜਿਹੜੀਆਂ ਤਵੀਆਂ ਸੀ ਲੋਹੇ ਦੀਆਂ, ਉਹਨਾਂ ਨੂੰ ਪਾੜ ਕੇ ਹਾਥੀ ਦੇ ਸਿਰ ਵਿੱਚ ਜਾ ਕੇ ਲੱਗੀ ਸੀ। ਇੰਨੀ ਤਾਕਤ ਨਾਲ ਮਾਰੀ ਸੀ ਔਰ ਇੰਨੀ ਤਾਕਤਵਰ ਉਹ ਨਾਗਣੀ ਬਰਛਾ ਜਿਹੜਾ ਤਿਆਰ ਕੀਤਾ ਸੀ। ਸਾਰਾ ਕੁਝ ਸਤਿਗੁਰ ਨੇ ਸਮਝਾਇਆ। ਹਰੇਕ ਗੁਣ ਸਿੱਖ ਦੇ ਵਿੱਚ ਮਹਾਰਾਜ ਨੇ ਪਾਇਆ। ਕਹਿੰਦੇ ਮੇਰਾ ਸਿੱਖ ਗੁਣੀ ਨਿਧਾਨ ਖਾਲਸਾ ਬਣ ਜਾਏ। ਨਿਧਾਨ ਕਹਿੰਦੇ ਖਜ਼ਾਨਾ, ਇਹ ਗੁਣਾਂ ਦਾ ਖਜ਼ਾਨਾ ਬਣ ਜਾਏ, ਕਿਸੇ ਪਾਸਿਓਂ ਵੀ ਕਮੀ ਨਾ ਰਵੇ ਮੇਰੇ ਖਾਲਸੇ ਵਿੱਚ। ਹੁਣ ਇੱਥੇ ਸ਼ਬਦ ਵਿੱਚ ਗੁਰੂ ਮਹਾਰਾਜ ਕਹਿੰਦੇ ਵੀ ਕਿਹੜਾ ਗੁਣ, ਕਿਹੜਾ ਗੁਣ ਧਾਰਨ ਕਰੀਏ ਕਿ ਜਿਹਦੇ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਏ। ਕਵਣ ਗੁਣ ਪ੍ਰਾਨਪਤ ਮਿਲੋ ਮੇਰੀ ਮਾਈ। ਹੇ ਮੇਰੀ ਮਾਂ, ਮੈਂ ਕਿਹੜੇ ਗੁਣ ਧਾਰਨ ਕਰਾਂ, ਕਿਉਂਕਿ ਮੇਰੇ ਵਿੱਚ ਤਾਂ ਕੋਈ ਗੁਣ ਨਹੀਂ ਹੈ। ਜੇਤਾ ਸਮੁੰਦਰ ਸਾਗਰ ਨੀਰ ਭਰਿਆ, ਆ ਤਿੰਨ ਹਿੱਸੇ ਪਾਣੀ ਹੈ ਧਰਤੀ ਵਿੱਚ। ਜੇਤਾ ਸਮੁੰਦਰ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਪਾਵੋ ਡੁੱਬਦੇ ਪੱਥਰ ਤਾਰੇ। ਕਵਣ ਗੁਣ ਪ੍ਰਾਨਪਤ ਮਿਲੋ ਮੇਰੀ ਮਾਈ ਰਹਾਉ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸਾਨੂੰ ਢੰਗ ਦੱਸਦੇ। ਰੂਪਹੀਣ, ਰੂਪ ਬਾਹਰਲੀ ਗੱਲ ਨਹੀਂ ਕੀਤੀ ਵੀ ਮੈਂ ਸੋਹਣਾ ਨਹੀਂ ਹਾਂ, ਮੈਂ ਆਤਮਿਕ ਤੌਰ ਤੇ ਸੋਹਣਾ ਨਹੀਂ ਹਾਂ, ਮੈਂ ਆਤਮਿਕ ਤੌਰ ਤੇ ਮੇਰਾ ਰੂਪ ਕੋਈ ਨਹੀਂ ਹੈ, ਮੈਂ ਬਹੁਤ ਬੇਸ ਸੁਰਤਾ ਹਾਂ, ਮੈਂ ਆਤਮਿਕ ਤੌਰ ਤੇ ਬਿਲਕੁਲ ਮੇਰਾ ਰੰਗ ਰੂਪ ਨਹੀਂ ਹੈ। ਜੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੀਏ ਨਾ ਸੋਹਣਾ ਕੌਣ ਹੈ, ਮਹਾਰਾਜ ਕਹਿੰਦੇ ਸਹੀ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਜਿਹੜਾ ਗੁਰੂ ਕੇ ਕੋਲ ਆ ਕੇ ਬਹਿੰਦਾ ਨਾ, ਉਹ ਤੋਂ ਸੋਹਣਾ ਕੋਈ ਵੀ ਨਹੀਂ ਦੁਨੀਆ ਵਿੱਚ। ਰੰਗ ਰੂਪ ਕਰਕੇ ਨਹੀਂ ਇੱਥੇ ਵਡਿਆਈ ਮਿਲਦੀ, ਇੱਥੇ ਤਾਂ ਆਤਮਿਕ ਗੁਣਾਂ ਕਰਕੇ ਜਿਹੜਾ ਸੋਹਣਾ ਹੈ। ਮਹਾਰਾਜ ਕਹਿੰਦੇ ਰੂਪਹੀਣ, ਮੈਂ ਆਤਮਿਕ ਤੌਰ ਤੇ ਮੇਰਾ ਕੋਈ ਰੂਪ ਨਹੀਂ ਹੈ। ਬੁੱਧ ਬਲਹੀਨੀ, ਅਕਲ ਵੀ ਨਹੀਂ ਹੈ ਕਿ ਤੈਨੂੰ ਪ੍ਰਾਪਤੀ ਕਿੱਦਾਂ ਹੋਵੇਗੀ। ਬਲਹੀਨੀ, ਮੇਰੇ ਕੋਲ ਕੋਈ ਤਾਕਤ ਵੀ ਨਹੀਂ ਹੈ, ਆਤਮਿਕ ਤੌਰ ਤੇ ਮੈਂ ਕਮਜ਼ੋਰ ਹਾਂ। ਆਤਮਿਕ ਤੌਰ ਤੇ ਕਿੱਦਾਂ ਕਮਜ਼ੋਰ ਹਾਂ? ਹਰੇਕ ਚੀਜ਼ ਤੇ ਮੈਂ ਘਬਰਾ ਜਾਂਦਾ, ਛੋਟੀਆਂ ਛੋਟੀਆਂ ਮੁਸ਼ਕਲਾਂ ਦੇ ਵਿੱਚ ਮੈਂ ਘਬਰਾ ਜਾਂਦਾ, ਮੇਰੇ ਕੋਲ ਤਾਕਤ ਨਹੀਂ, ਆਤਮਿਕ ਬਲ ਨਹੀਂ ਹੈ। ਰੂਪਹੀਣ ਬੁੱਧ ਬਲਹੀਨ। ਫਿਰ ਕਹਿੰਦੇ ਮੋਹਿ ਪਰਦੇਸਣ ਦੂਰ ਤੇ ਆਈ। ਦੂਰ ਇੱਥੇ ਕਿਲੋਮੀਟਰਾਂ ਦੀ ਗੱਲ ਨਹੀਂ ਕਰ ਰਹੇ। ਹੁਣ ਇਹ ਸ਼ਬਦ ਇੱਕ ਤੁਸੀਂ ਦੇਖੋ, ਮੋਹੇ, ਮੰਮੇ ਨੂੰ ਹੋੜਾ, ਹਾਹੇ ਨੂੰ ਸਿਹਾਰੀ।
ਸਹਿਜ ਪਾਠ ਕਰਦੇ ਹੋ ਨਾ, ਇਹ ਕੇਵਲ ਇਹ ਸ਼ਬਦ ਉਦੋਂ ਵੀ ਆਉਂਦਾ ਜਦੋਂ ਆਪਾਂ ਪੜ੍ਹਦੇ ਹਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹਦੇ ਵਿੱਚ ਵੀ ਇੱਦਾਂ ਆਉਂਦਾ। ਉੱਥੇ ਵੀ ਹਾਹੇ ਨੂੰ ਸਹਿ, ਉੱਥੇ ਪੜ੍ਹਨਾ ਸੀ ਮੋਹ, ਇੱਥੇ ਪੜ੍ਹਨਾ ਮੋਹੇ। ਅਬ ਮੈਂ ਆਪਣੀ ਗੱਲ ਕਰ ਰਿਹਾ, ਰੂਪਹੀਣ ਬੁੱਧ ਬਲਹੀਣੀ ਮੋਹੇ ਪਰਦੇਸ। ਜਦੋਂ ਮੈਂ ਆਪਣੀ ਗੱਲ ਕਰ ਰਿਹਾ, ਮੈਂ ਦੀ ਗੱਲ ਕਰ ਰਿਹਾ ਤੇ ਮੋਹੇ, ਜੇ ਮੈਂ ਤੂੰ ਦੀ ਗੱਲ ਕਰ ਰਿਹਾ ਤੋਹੇ ਸ਼ਬਦ ਆਏਗਾ। ਤੋਹੇ ਸ਼ਬਦ ਵੀ ਆਇਆ ਬਾਣੀ ਵਿੱਚ। ਹੁਣ ਕਈ ਵੇਲੇ ਸਵਾਲ ਪੈਦਾ ਹੁੰਦਾ ਵੀ ਅਸੀਂ ਉਚਾਰਨ ਕੀ ਕਰੀਏ। ਹੁਣ ਉੱਥੇ ਵਿਕਾਰਾਂ ਦੀ ਗੱਲ ਕੀਤੀ ਆ ਵੀ ਬੰਦਾ ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ, ਲੋਭ ਦੇ ਵਿੱਚ, ਮੋਹ ਦੇ ਵਿੱਚ ਫਸਿਆ। ਉੱਥੇ ਮੋਹ ਦੇ ਸਿਹਾਰੀ ਹਾਹੇ ਨੂੰ ਤਾਂ ਹੈ ਕਿ ਮੋਹ ਦੇ ਵਿੱਚ ਫਸਿਆ ਹੋਇਆ। ਉੱਥੇ ਉਚਾਰਨ ਮੋਹ ਕਰਨਾ, ਇੱਥੇ ਉਚਾਰਨ ਮੋਹੇ ਕਰਨਾ। ਰੂਪਹੀਣ ਬੁੱਧ ਬਲਹੀਨੀ ਮੋਹਿ ਪਰਦੇਸਣ ਦੂਰ ਤੇ ਆਈ। ਕਿੰਨੀ ਦੂਰੀ ਹੈ? ਮਹਾਰਾਜ ਕਹਿੰਦੇ ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕੁਰੰਗਾ। ਜਿਹਨੂੰ ਭਗਤ ਰਵਿਦਾਸ ਜੀ ਦਾ ਆਪਾਂ ਸ਼ਬਦ ਪੜ੍ਹਦੇ ਹਾਂ, ਬਹੁਤ ਜਨਮ ਬਿਛਰੇ ਥੇ ਮਾਧੋ, ਬਹੁਤ ਜਨਮ ਭਰਮਤ ਤੈ ਹਾਰਿਓ, ਬਹੁਤੇ ਫੇਰ ਭਏ ਕਿਰਪਨ ਕੋ। ਇਹ ਬੜੀ ਦੂਰੀ ਹੈ, ਇਹ ਕਿਲੋਮੀਟਰਾਂ ਦੀ ਦੂਰੀ ਨਹੀਂ ਹੈ। ਮੋਹਿ ਪਰਦੇਸਣ ਦੂਰ ਤੇ ਆਈ, ਬਹੁਤ ਦੂਰ ਤੋਂ ਆਏ ਆ, ਅਸੀਂ ਥੱਕ ਗਏ ਆ, ਭਟਕੇ ਹੋਏ ਆ ਨਾ ਜਨਮਾਂ ਜਨਮਾਂ। ਆ ਕਹਿੰਦੇ ਨਾ ਚੁਰਾਸੀ ਲੱਖ ਜੂਨਾਂ, ਕਿ ਇੱਕ ਕਹਿਣਾ ਸੌਖਾ ਬੜਾ ਹੈ ਪਰ ਭੁਗਤਣੀਆਂ ਬੜੀਆਂ ਔਖੀਆਂ, ਬਹੁਤ ਔਖੀਆਂ ਨੇ। ਮਹਾਰਾਜ ਕਹਿੰਦੇ ਮੋਹਿ ਪਰਦੇਸਣ ਦੂਰ ਤੇ ਆਈ, ਮੈਂ ਬਹੁਤ ਦੂਰ ਤੋਂ ਆਇਆ। ਅਕਾਲ ਪੁਰਖ ਨੇ ਬੜੀ ਵੱਡੀ ਸਾਡੇ ਤੇ ਕਿਰਪਾ ਕੀਤੀ, ਰਹਿਮਤ ਕੀਤੀ। ਸਤਿਗੁਰੂ ਕਹਿ ਰਹੇ, ਗੁਰੂ ਅਰਜਨ ਸਾਹਿਬ ਜੀ ਕਹਿੰਦੇ ਇਦਾਂ ਅਰਦਾਸ ਕਰੋ, ਰੂਪਹੀਣ ਬੁੱਧ ਬਲਹੀਨੀ ਮੋਹਿ ਪਰਦੇਸਣ ਦੂਰ ਤੇ ਆਈ, ਨਾਹਿਣ ਦਰਬ ਨਾ ਜੋਬਣ ਮਾਤੀ। ਹੁਣ ਤੁਸੀਂ ਦਰਸ਼ਨ ਕਰ ਸਕਦੇ ਹੋ, ਨੰਨਾ ਸ਼ਬਦ ਆ, ਨੰਨੇ ਨੂੰ ਨਾ ਮਾਤਰਾ ਨਹੀਂ ਲੱਗੀ। ਜਿਹਦਾ ਨਾ ਦੀਵਾ ਜਗਾ ਦਿਓ ਦਹਲੀਜ਼ ਤੇ, ਇਹਨੂੰ ਕਹਿੰਦੇ ਆ ਇਹ ਮਾਤਰਾ ਇਦਾਂ ਦਾ ਸ਼ਬਦ ਹੈ, ਇਹ ਬਾਹਰ ਵੀ ਰੋਸ਼ਨੀ ਕਰੇਗਾ ਅੰਦਰ ਵੀ ਕਰੇਗਾ। ਜਦੋਂ ਆਪਾਂ ਦਰਵਾਜ਼ੇ ਦੀ ਦਹਲੀਜ਼ ਤੇ ਰੱਖਦੇ ਨੇ ਨਾ, ਸਰਦਨ ਜਿਹਨੂੰ ਕਹਿੰਦੇ, ਸਰਦਨ ਤੇ ਰੱਖ ਦਿੰਦੇ ਆ, ਦਹਲੀਜ਼ ਤੇ ਰੱਖ ਦਿੰਦੇ ਆ, ਉਹ ਦੀਵਾ ਅੰਦਰ ਵੀ ਰੋਸ਼ਨੀ ਕਰਦਾ ਬਾਹਰ ਵੀ ਕਰਦਾ। ਇਹ ਨੰਨਾ ਸ਼ਬਦ ਜਿਹੜਾ ਪਹਿਲੇ ਨਾਲ ਵੀ ਆ ਗਿਆ ਤੇ ਦੂਸਰੇ ਸ਼ਬਦ ਨਾਲ ਵੀ ਆ ਗਿਆ, ਨਾਹਿਣ ਦਰਬ ਨਾ ਜੋਬਣ ਮਾਤੀ। ਕਹਿੰਦੇ ਦਰਬ ਦਾ ਅਰਥ ਹੁੰਦਾ ਧਨ। ਹੁਣ ਬੰਦੇ ਪੈਸਾ ਤਾਂ ਬਹੁਤ ਬੰਦਿਆਂ ਰੱਬ ਨਾਲ ਫਿਰ ਵੀ ਜੁੜੇ ਹੋਏ। ਕਿਹੜਾ ਦਰਬ ਕਹਿੰਦੇ? ਕਹਿੰਦੇ ਮੇਰੇ ਕੋਲ ਨਾਮ ਧਨ ਨਹੀਂ ਹੈ, ਜਿਹੜਾ ਪਰਮੇਸ਼ਰ ਜਿਹੜਾ ਨਾਮ ਦਾ ਧਨ ਆ ਮੇਰੇ ਕੋਲ ਨਹੀਂ ਹੈ। ਨਾਹਿਣ ਦਰਬ ਨਾ ਜੋਬਣ ਮਾਤੀ। ਜੋਬਣ ਮਾਤੀ, ਮਾਤੀ ਕਹਿੰਦੇ ਮਤੀ ਹੋਈ, ਮਸਤੀ ਹੋਈ। ਜੋਬਨ ਵਿੱਚ ਬੰਦਾ ਬਹੁਤ ਕੁਝ ਕਰ ਲੈਂਦਾ, ਜਵਾਨੀ ਦੇ ਵਿੱਚ ਬਹੁਤ ਕੁਝ ਕਰ ਲੈਂਦਾ। ਤਾਂ ਮੈਂ ਤਾਂ ਆਤਮਿਕ ਤੌਰ ਤੇ ਬਜ਼ੁਰਗ ਹੋ ਗਿਆ, ਚੱਲੇ ਨਹੀਂ ਹੁੰਦਾ।
ਨਾਹਿਣ ਦਰਬ ਨਾ ਜੋਬਨ ਵਾਤੀ। ਅਰਦਾਸ ਕੀਤੀ ਹੈ, ਮੋਹਿ ਅਨਾਥ ਕੀ ਕਰੋ ਸਮਾਈ। ਅਸੀਂ ਅਨਾਥ ਹਾਂ, ਬੇਸਹਾਰੇ ਹਾਂ, ਤੇ ਮਹਾਰਾਜ ਕਿਰਪਾ ਕਰੋ ਆਪਣੇ ਵਿੱਚ ਸਮਾਈ ਕਰ ਦਿਓ। ਖੋਜਤ ਖੋਜਤ ਭਈ ਬੈਰਾਗਣ, ਪ੍ਰਭ ਦਰਸ਼ਨ ਕਹੋ ਫਿਰਤ ਤਸਾਈ। ਕਿਉਂਕਿ ਜਿੱਦਣ ਅੰਦਰ ਲਗਨ ਪੈਦਾ ਹੋਏਗੀ, ਕੱਲ੍ਹ ਦਾ ਸ਼ਬਦ ਆਏਗਾ, ਪ੍ਰਭ ਮਿਲੇ ਮਿਲਵੇ ਕੋ ਪ੍ਰੀਤ ਮਨ ਲਾਗੀ, ਪਾਏ ਲਗੋ ਮੋਹਿ ਕਰੋ ਬੇਨਤੀ, ਕੋ ਸੰਤ ਮਿਲੇ ਬੜ ਭਾਗੀ। ਖੋਜਤ ਖੋਜਤ ਭਈ ਬੈਰਾਗਣ, ਪ੍ਰਭ ਦਰਸ਼ਨ ਕਹੋ ਫਿਰਤ ਤਿਸਾਈ। ਤਿਸਾਈ ਕਹਿੰਦੇ ਤਿਹਾਈ ਹੋਈ, ਪਿਆਸੀ ਆ ਕਿ ਮੈਨੂੰ ਕੋਈ ਪ੍ਰਮਾਤਮਾ ਦੇ ਨਾਲ ਮੇਰਾ ਮਿਲਾਪ ਕਰਾ ਦੇ। ਇਹ ਤਾਂ ਅਰਦਾਸ ਨਿਕਲੇਗੀ ਜਿੱਦਣ ਸਾਨੂੰ ਸਮਝ ਆਏਗੀ ਅਸੀਂ ਵਿਛੜੇ ਹੋਏ ਹਾਂ। ਅਸੀਂ ਹੁਣ ਬੰਦਾ ਉਹੀ ਅਰਦਾਸ ਕਰੇਗਾ ਨਾ ਅੰਮ੍ਰਿਤ ਛਕਣ ਵਾਸਤੇ ਜਿਹਦੇ ਅੰਦਰ ਪਿਆਸ ਹੋਏਗੀ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸਹੀ ਖਾ, ਉਹੀ ਕਹੇਗਾ ਨਾ ਸਤਿਗੁਰੂ ਨਾਮ ਦੀ ਦਾਤ ਦੇ ਦਿਓ, ਉਹੀ ਕਹੇਗਾ ਨਾ ਸਤਿਗੁਰੂ ਮਹਾਰਾਜ ਸੰਗਤ ਦਿਓ ਮੈਨੂੰ। ਜਿਹਨੂੰ ਸੰਗਤ ਮਿਲ ਗਈ ਉਹਨੂੰ ਸਭ ਕੁਝ ਮਿਲ ਗਿਆ, ਕਿਉਂਕਿ ਸੰਗਤ ਵਿੱਚ ਹੀ ਸਭ ਕੁਝ ਹੈ। ਆਖਰੀ ਆਖਰੀ ਵਿੱਚ ਗੁਰੂ ਮਹਾਰਾਜ ਨੇ ਇਹੀ ਗੱਲ ਸਮਝਾਈ ਆ, ਖੋਜਤ ਖੋਜਤ ਭਈ ਵੈਰਾਗਣ, ਪ੍ਰਭ ਦਰਸ਼ਨ ਕਹੋ ਫਿਰਤ ਤਿਸਾਈ, ਦੀਨ ਦਿਆਲ ਕਿਰਪਾਲ ਪ੍ਰਭ ਨਾਨਕ। ਹੇ ਦੀਨਾਂ ਦੇ ਉੱਪਰ ਦਇਆ ਕਰਨ ਵਾਲੇ ਇਹ ਕਿਰਪਾਲੂ ਸਤਿਗੁਰ ਜੀ, ਦੀਨ ਦਿਆਲ ਕਿਰਪਾਲ ਪ੍ਰਭ ਨਾਨਕ। ਉਹਨੇ ਕੀ ਕੀਤਾ? ਸਾਧ ਸੰਗ ਮੇਰੀ ਜਲਨ ਬੁਝਾਈ। ਮੇਰੇ ਅੰਦਰ ਜਿਹੜੀ ਤੜਫ ਸੀ ਨਾ, ਅੰਦਰ ਜਿਹੜੀ ਤ੍ਰਿਸ਼ਨਾ ਸੀ, ਤੇ ਉਹ ਮੇਰੀ ਬੁਝਾ ਦਿੱਤੀ ਜਦੋਂ ਅਸੀਂ ਸੰਗਤ ਕੀਤੀ। ਸਾਧ ਸੰਗ ਮੇਰੀ ਜਲਨ ਬੁਝਾਈ। ਤੇ ਜਲਨ ਬੁਝੇਗੀ ਤਾਂ ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਉਹਦੀ ਕਿਰਪਾ ਹੁੰਦੀ, ਉਹਦੀ ਜਦੋਂ ਜੀਵਨ ਦੇ ਵਿੱਚ ਬਖਸ਼ਿਸ਼ ਹੋਏਗੀ। ਦੀਨ ਦਿਆਲ ਕਿਰਪਾਲ ਪ੍ਰਭ ਨਾਨਕ, ਸਾਧ ਸੰਗ ਮੇਰੀ ਜਲਨ ਬੁਝਾਈ। ਜਲਨ ਕਿੱਦਾਂ ਬੁਝੇਗੀ? ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹ ਪਾਈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣਿਆਈ। ਇੱਥੇ ਬੈਠਾਂਗੇ ਨਾ, ਇੱਥੇ ਇਹ ਨਹੀਂ ਪਤਾ ਲੱਗੇ ਕਿ ਦੁਸ਼ਮਣ ਹੈ, ਕੋਈ ਮਿੱਤਰ ਹੈ, ਇਹਦੇ ਨਾਲ ਬੋਲਣਾ ਇਹਦੇ ਨਾਲ ਨਹੀਂ ਬੋਲਣਾ। ਜੇ ਸਾਡੇ ਕੋਲ ਆ ਕੇ ਬੈਠ ਵੀ ਜਾਏਗਾ ਅਸੀਂ ਉੱਠ ਨਹੀਂ ਸਕਦੇ। ਜੇ ਆਪਾਂ ਲੰਗਰ ਵਰਤਾ ਰਹੇ ਹਾਂ, ਜੇ ਉਹ ਬੈਠਾ ਜਿਹਦੇ ਨਾਲ ਨਹੀਂ ਬੋਲਦੇ ਉਹਨੂੰ ਵੀ ਦੇਣਾ ਪਏਗਾ। ਇਹ ਤਾਂ ਗੁਰੂ ਮਹਾਰਾਜ ਨੇ ਸਿਖਾਇਆ। ਅੰਦਰ ਤੁਹਾਡੇ ਜਲਨ ਖਤਮ ਹੋ ਜਾਏ। ਹੁੰਦੀ ਨਾ ਜਿਹੜੀ ਮੈਂ ਹਮੇਸ਼ਾ ਬੇਨਤੀ ਕਰਦਾ, ਅੱਜ ਕੱਲ੍ਹ ਬੜੀ ਐਡ ਹੁੰਦੀ ਹੈ ਈਨੋ ਦੀ। ਬੰਦੇ ਨੂੰ ਜੇ ਖਾ ਪੀ ਲੈਂਦਾ ਨਾ, ਜ਼ਿਆਦਾ ਤਲਿਆ ਖਾ ਲਿਆ, ਤੇ ਉਹ ਤਲਾ ਤਲਿਆ ਖਾਣ ਨਾਲ ਜਲਨ ਹੁੰਦੀ, ਉਹ ਕਹਿੰਦੇ ਛੇ ਸੈਕਿੰਡ ਦੇ ਵਿੱਚ ਹੀ ਜਲਨ ਖਤਮ ਹੋ ਜਾਂਦੀ।
ਤੇ ਚਲੋ ਉਹ ਤਾਂ ਹੋ ਜਾਏਗੀ, ਨਿੰਬੂ ਪੀ ਲਓ, ਈਨੋ ਪੀ ਲਓ, ਜਲਣ ਬੁਝ ਜਾਏਗੀ ਜਿਹੜੀ ਅੰਦਰ ਖਾਣ ਦੇ ਨਾਲ ਜਲਣ ਹੋ ਰਹੀ ਹੈ। ਪਰ ਜਿਹੜੀ ਜਲਣ ਦੂਸਰੇ ਨੂੰ ਦੇਖ ਕੇ ਹੋ ਰਹੀ ਹੈ, ਗਵਾਂਢੀ ਨੂੰ ਦੇਖ ਕੇ ਹੋ ਰਹੀ ਹੈ, ਹਾਏ ਇਹਦਾ ਕਾਰੋਬਾਰ, ਹਾਏ ਇਹਦੇ ਬੱਚੇ, ਉਹ ਜਲਣ ਜਿਹੜੀ ਆ ਨਾ ਉਹ ਬਾਣੀ ਨਾਲ ਹੀ ਬੁਝਣੀ ਹੈ। ਕਹਿੰਦੇ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ, ਜਲਣ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਗੁਰੂ ਕੀ ਸੰਗਤ ਵਿੱਚ ਆ ਕੇ ਇਹ ਅੰਦਰਲੀ ਜਲਣ ਖਤਮ ਹੋਏਗੀ। ਦੀਨ ਦਿਆਲ ਕਿਰਪਾਲ ਪ੍ਰਭ ਨਾਨਕ, ਸਾਧ ਸੰਗ ਮੇਰੀ ਜਲਣ ਬੁਝਾਈ। ਗੁਰੂ ਨੇ ਮੇਰੀ ਅੰਦਰਲੀ ਜਿਹੜੀ ਜਲਣ ਸੀ ਉਹਨੂੰ ਖਤਮ ਕਰ ਦਿੱਤਾ। ਬਹੁਤ ਭਾਗਾਂ ਵਾਲੇ ਸਾਧ ਸੰਗਤ ਜੀ, ਆਪ ਜੀ ਜੋ ਸਤਿਗੁਰੂ ਦੀ ਸੰਗਤ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਅਰਦਾਸ ਹੈ ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਪ ਦੇ ਨੇਮ ਦੇ ਵਿੱਚ ਸਤਿਗੁਰ ਵਾਧੇ ਬਖਸ਼ਣ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।